ਵੀ ਆਪਾਂ ਨੂੰ ਇਹਦੇ ਵਿੱਚ ਕੀ ਐਡ ਇਹੋ ਜਿਹਾ ਕਰਨਾ ਚਾਹੀਦਾ ਜਿੰਨਾ ਮਰਜ਼ੀ ਆਪਾਂ ਸਾਗ ਖਾ ਲਈਏ ਪਰ ਤੇਜ਼ਾਬ ਨਾ ਬਣੇ।
ਤੇ ਜਿਹੜਾ ਇਹ ਸਾਗ ਆ ਜੀ ਕੁੱਕਰ 'ਚ ਬਣਾ ਲੈਂਦੇ ਆ, ਪਰ ਨਹੀਂ ਜੀ।
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਉਮੀਦ ਹੈ ਜੀ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Aman jajbaati ਤੇ। ਤੇ ਦੋਸਤੋ, ਸਾਗ ਤਾਂ ਤੁਸੀਂ ਸਾਰੇ ਜਣਿਆਂ ਨੇ ਬਹੁਤ ਖਾਧਾ ਹੋਣਾ। ਤੁਹਾਨੂੰ ਅਸੀਂ ਦੱਸਾਂਗੇ ਸਾਗ ਆਪਾਂ ਕਿਹੜੇ ਤਰੀਕੇ ਨਾਲ ਬਣਾਈਏ ਵੀ ਆਪਾਂ ਕਿੰਨਾ ਮਰਜ਼ੀ ਸਾਗ ਖਾ ਲਈਏ ਤੇ ਕਦੇ ਤੇਜ਼ਾਬ ਨਾ ਬਣੇ ਜੀ।
ਕਿਉਂਕਿ ਐਦਾਂ ਜੀ ਜਦੋਂ ਵੀ ਮੈਂ ਸਾਗ ਖਾ ਲਾਂ ਮੈਨੂੰ ਜਿਹੜੀ ਤੇਜ਼ਾਬ ਦੀ ਬਹੁਤ ਵੱਡੀ ਪ੍ਰੋਬਲਮ ਪੈ ਜਾਂਦੀ ਹੁੰਦੀ ਆ। ਤੇ ਇਹ ਇਸ ਵਾਰੀ ਕਹਿੰਦੇ ਵੀ ਆਪਾਂ ਇੱਕ ਇਹੋ ਜਿਹੀ ਟ੍ਰਿਕ ਨਾਲ ਸਾਗ ਬਣਾਵਾਂਗੇ ਵੀ ਜਿਹੜਾ ਕਹਿੰਦੇ ਤੁਸੀਂ ਜਿੰਨਾ ਮਰਜ਼ੀ ਖਾ ਲਓ ਵੀ ਤੁਹਾਨੂੰ ਤੇਜ਼ਾਬ ਦੀ ਪ੍ਰੋਬਲਮ ਨਹੀਂ ਬਣੂਗੀ।
ਹਾਂਜੀ, ਤੇ ਸਟੈਪ ਬਾय ਸਟੈਪ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਸਾਗ ਬਣਾਈਏ ਜੀ।
ਸੋ ਸਭ ਤੋਂ ਪਹਿਲਾਂ ਤਾਂ ਜੀ ਸਾਗ ਨੂੰ ਜਿਹੜਾ ਜੀ ਕੱਟ ਕੇ ਰੱਖ ਲਿਆ ਵਾ ਹਨਾ, ਤੇ ਹੁਣ ਇਸ ਤੋਂ ਬਾਅਦ ਅੱਗੇ ਆਪਾਂ ਕੀ ਕੁਝ ਕਰਨਾ ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਦੇ ਰਵਾਂਗੇ, ਬਸ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਜੀ।
ਪਹਿਲਾਂ ਆਪਾਂ ਕੱਟੇ ਹੋਏ ਸਾਗ ਨੂੰ ਚੰਗੀ ਤਰ੍ਹਾਂ ਧੋ ਕੇ ਜੀ ਤੇ ਆਪਾਂ ਪਹਿਲਾਂ ਪਾਣੀ ਗਰਮ ਧਰਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਸਾਗ ਪਾ ਦਿੱਤਾ ਜੀ। ਤੇ ਜਦੋਂ ਇਸ ਸਾਗ ਨੂੰ ਚੰਗੀ ਤਰ੍ਹਾਂ ਉਬਾਲਾ ਆ ਜਾਊਗਾ ਜੀ ਤੇ ਆ ਜਿਹੜਾ ਤੁਹਾਨੂੰ ਉੱਪਰ ਪਾਣੀ ਦਿਖ ਰਿਹਾ ਹੈ ਨਾ, ਇਹ ਪਾਣੀ ਆਪਾਂ ਜਿਹੜਾ ਜੀ ਬਾਹਰ ਕੱਢ ਦਾਂਗੇ ਜੀ, ਕਿਉਂਕਿ ਇਹ ਪਾਣੀ ਜੀ ਇੱਕ ਤਰ੍ਹਾਂ ਦਾ ਜ਼ਹਿਰ ਹੁੰਦਾ। ਤੇ ਹਾਂਜੀ ਦੋਸਤੋ, ਜਿਹੜਾ ਆਪਣਾ ਸਾਗ ਆ ਹਨਾ ਜੀ ਚੰਗੀ ਤਰ੍ਹਾਂ ਰਿੱਝ ਰਿਹਾ ਜੀ ਤੇ ਇਹਦੇ ਵਿੱਚ ਆਹ ਦੇਖੋ ਜੀ ਤੁਸੀਂ ਜਿਹੜਾ ਪਾਣੀ ਆ ਜੀ ਉੱਪਰ ਆ ਰਿਹਾ, ਇਹਨੂੰ ਆਪਾਂ ਕੀ ਕਰਨਾ ਜੀ, ਇਹਨੂੰ ਆਪਾਂ ਕੱਢਦੇ ਰਹਿਣਾ ਜੀ ਇਸ ਪਾਣੀ ਨੂੰ। ਇਸ ਪਾਣੀ ਨੂੰ ਜਿੰਨਾ ਆਪਾਂ ਕੱਢਾਂਗੇ ਓਨਾ ਹੀ ਆਪਣੇ ਲਈ ਜਿਹੜਾ ਫਾਇਦਾ ਜੀ।
ਮਤਲਬ ਕਹਿਣ ਦਾ ਭਾਵ ਇਹ ਆ ਵੀ ਇਹ ਜਿਹੜਾ ਪਾਣੀ ਆ ਇਸ ਪਾਣੀ ਨੂੰ ਆਪਾਂ ਬਿਲਕੁਲ ਸੁਕਾ ਦੇਣਾ। ਸਾਨੂੰ ਦੱਸਿਆ ਸੀ ਇੱਕ ਮਾਤਾ ਨੇ, ਉਹ ਕਹਿੰਦੇ ਵੀ ਹੋ ਸਕੇ ਤਾਂ ਤੁਸੀਂ ਜਿਹੜਾ ਇਹ ਪਾਣੀ ਨੂੰ ਬਦਲ ਹੀ ਦਿਓ ਹਨਾ, ਵੀ ਮਤਲਬ ਪੂਰਾ ਕੱਢ ਕੇ ਬਾਅਦ ਵਿੱਚ ਗਰਮ ਕਰਕੇ ਹੋਰ ਪਾਣੀ ਪਾ ਲਓ। ਮਤਲਬ ਕਹਿਣ ਦਾ ਭਾਵ ਇਹ ਵੀ ਜਿਹੜਾ ਤੇਜ਼ਾਬ ਆਪਣੇ ਬਣਦਾ ਜੀ, ਉਹ ਤੇਜ਼ਾਬ ਦਾ ਮੇਨ ਕਾਰਨ ਇਹੀ ਪਾਣੀ ਆ। ਤੇ ਹੁਣ ਅਸੀਂ ਤੁਹਾਨੂੰ ਇਹ ਦੱਸਾਂਗੇ ਵੀ ਆਪਾਂ ਨੂੰ ਇਹਦੇ ਵਿੱਚ ਕੀ ਐਡ ਇਹੋ ਜਿਹਾ ਕਰਨਾ ਚਾਹੀਦਾ ਜਿਹਦੇ ਕਰਕੇ ਕਿ ਜਿੰਨਾ ਮਰਜ਼ੀ ਆਪਾਂ ਸਾਗ ਖਾ ਲਈਏ ਪਰ ਤੇਜ਼ਾਬ ਨਾ ਬਣੇ। ਸੋ ਇੱਕ ਵਾਰੀ ਪਹਿਲਾਂ ਆਪਾਂ ਆਹ ਜਿਹੜਾ ਪਾਣੀ ਸਾਰਾ ਕੱਢ ਦਈਏ ਜੀ, ਫਿਰ ਉਸ ਤੋਂ ਬਾਅਦ ਉਹ ਜਿਹੜਾ ਦੂਸਰਾ ਆਪਾਂ ਇਹਦੇ ਵਿੱਚ ਜਿਹੜੀ ਚੀਜ਼ ਐਡ ਕਰਨੀ ਆ ਤੁਹਾਨੂੰ ਉਹਦੇ ਬਾਰੇ ਵੀ ਦੱਸਦੇ ਆ ਜੀ। ਤੇ ਕਿੰਨਾ ਕੁ ਰਹਿ ਗਿਆ ਪਾਣੀ?
ਪਾਣੀ ਥੋੜਾ ਜਿਹਾ ਰਹਿ ਗਿਆ ਜੀ। ਤੇ ਹੁਣ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਇਸ ਦੇ ਵਿੱਚ ਆਪਾਂ ਕੀ ਇਹੋ ਜਿਹਾ ਐਡ ਕਰੀਏ ਜਿਸ ਨਾਲ ਆਪਾਂ ਨੂੰ ਤੇਜ਼ਾਬ ਨਾ ਬਣੇ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਮੂਲੀ। ਮੂਲੀ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਛਿੱਲ ਲਾਂਗੇ ਜੀ, ਬਿਲਕੁਲ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਇਹਨੂੰ ਆਪਾਂ ਜਿਹੜਾ ਜੀ ਆਪਾਂ ਪਤੀਲੀ ਦੇ ਵਿੱਚ ਮਤਲਬ ਸਾਗ ਦੇ ਵਿੱਚ ਜਿਹੜਾ ਆਪਾਂ ਐਡ ਕਰ ਦਿੰਨੇ ਆ ਜੀ।
ਤੇ ਜਿਹੜੀ ਮੂਲੀ ਆਪਾਂ ਪਾਉਣੀ ਆ ਦੋਸਤੋ, ਮੂਲੀ ਜਿਹੜੀ ਆ ਜੀ ਬਰੀਕ ਬਰੀਕ, ਜਿਵੇਂ ਆਪਾਂ ਕਹਿ ਦਈਏ ਛੋਟੇ ਛੋਟੇ ਪੀਸ ਬਣਾ ਕੇ ਇਹਦੇ ਵਿੱਚ ਪਾਉਣੇ ਆ, ਵੀ ਜਿਹੜਾ ਇਹਦੇ ਵਿੱਚ ਹੋ ਸਕੇ ਵੀ ਇਹ ਜਿਹੜੀ ਸਾਰੀ ਮੂਲੀ ਜਿਹੜੇ ਆਪਾਂ ਪੀਸ ਪਾਵਾਂਗੇ ਬਰੀਕ ਬਰੀਕ ਉਹ ਘੁਲ ਜਾਣ ਜਾਂ ਮੈਸ਼ ਹੋ ਜਾਵੇ।
ਉਹ ਵਿੱਚ ਘੁਲ ਜਾਣ ਜੀ, ਹਾਂਜੀ, ਇੱਕ ਜੀ ਮੂਲੀ ਵੀ ਹੈ ਨਾ ਵੀ ਇੱਕ ਜਿਹੜੀ ਥੋੜੀ ਪੱਕੀ ਹੁੰਦੀ ਹੈ ਮੂਲੀ ਜੀ, ਉਹ ਧਿਆਨ ਰੱਖਿਓ ਜੇ ਮੂਲੀ ਜਿਹੜੀ ਹੈ ਨਾ ਆਪਣੀ ਵਧੀਆ ਕੱਚੀ ਹੋਵੇ, ਸੌਫਟ ਮੂਲੀ ਹੋਵੇ ਜੀ।
ਇਹ ਵੀ ਛੋਟੇ ਛੋਟੇ ਬਰੀਕ ਬਰੀਕ ਛੋਟੇ ਛੋਟੇ ਇਸ ਤਰ੍ਹਾਂ ਛੋਟੇ ਛੋਟੇ ਬਰੀਕ ਬਰੀਕ ਪੀਸ ਕਰਕੇ ਪਾ ਲੈਣੇ ਆ ਜੀ।
ਹਾਂਜੀ, ਤੇ ਇੱਕ ਗੱਲ ਹੋਰ ਜੀ, ਕਈ ਜਿਹੜੇ ਮੇਰੇ ਭੈਣ ਭਰਾ ਹਨਾ ਜ਼ਿਆਦਾਤਰ ਮਤਲਬ ਕਿ ਅੱਜ ਕੱਲ ਜਿਹੜੇ ਚੁੱਲ੍ਹੇ ਹਨਾ ਘੱਟ ਬਲਦੇ ਆ ਜੀ, ਤੇ ਜਿਹੜਾ ਇਹ ਸਾਗ ਆ ਜੀ ਕੁੱਕਰ 'ਚ ਬਣਾ ਲੈਂਦੇ ਆ, ਪਰ ਨਹੀਂ ਜੀ, ਤੁਸੀਂ ਕੋਸ਼ਿਸ਼ ਕਰੋ ਜੇ ਜਿਹੜਾ ਸਾਗ ਆਪਾਂ ਚੁੱਲ੍ਹੇ ਤੇ ਹੀ ਬਣਾਈਏ, ਕਿਉਂਕਿ
ਕਿਉਂਕਿ ਜਿਹੜਾ ਚੁੱਲ੍ਹੇ ਦਾ ਬਣਿਆ ਹੋਇਆ ਸਾਗ ਆ, ਉਹਦਾ ਟੇਸਟ ਜਿਹੜਾ ਜੀ ਕੁੱਕਰ ਦੇ ਸਾਗ ਨਾਲ ਨਹੀਂ ਮੈਚ ਹੁੰਦਾ। ਮਤਲਬ ਕਿ ਚੁੱਲ੍ਹੇ ਤੇ ਬਣੇ ਹੋਏ ਸਾਗ ਦਾ ਟੇਸਟ ਬਹੁਤ ਹੀ ਵੱਖਰਾ ਹੁੰਦਾ, ਪਰ ਜਿਹੜਾ ਕੁੱਕਰ 'ਚ ਆਪਾਂ ਬਣਾ ਲੈਂਦੇ ਉਹਦੇ 'ਚ ਉਹ ਟੇਸਟ ਨਹੀਂ ਹੁੰਦਾ।
ਨਹੀਂ ਜੀ, ਇਸ ਤਰ੍ਹਾਂ ਤੁਸੀਂ ਜਿਹੜਾ ਮੂਲੀ ਨੂੰ ਹਨਾ ਜੀ ਆਪਾਂ ਕੱਟ ਕੇ ਇਹਦੇ ਵਿੱਚ ਪਾ ਦਿੱਤਾ ਜੀ। ਤੇ ਲਓ ਜੀ, ਤੇ ਮੂਲੀ ਹੈ ਜਿਹੜੀ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਉਬਾਲ ਕੇ ਮੈਸ਼ ਹੋ ਜੂਗੀ।
ਤੇ ਬਾਕੀ ਦਾ ਪ੍ਰੋਸੈਸ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਜਦੋਂ ਸਾਗ ਬਣ ਗਿਆ, ਇਹਨੂੰ ਆਪਾਂ ਜੀ ਮੱਧਨੀ ਦੇ ਨਾਲ ਮੈਸ਼ ਕਰ ਲਾਂਗੇ ਤੇ ਉਸ ਤੋਂ ਬਾਅਦ ਤੜਕਾ ਲਗਾ ਲਵਾਂਗੇ। ਇਹ ਵੀਡੀਓ ਦੇ ਜ਼ਰੀਏ ਅਸੀਂ ਇਹ ਦੱਸਿਆ ਕਿ ਤੇਜ਼ਾਬ ਨਾ ਬਣੇ, ਇਸ ਕਰਕੇ ਸਾਗ ਦੇ ਵਿੱਚ ਮੂਲੀ ਪਾ ਲਿਓ। ਜੇਕਰ ਸਾਡੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਹਾਈਪ ਪੁਆਇੰਟ ਜ਼ਰੂਰ ਦਿਓ ਜੀ, ਤੇ ਇਸ ਵੀਡੀਓ ਨੂੰ ਕਰ ਦਿਓ ਜੀ ਸਾਰਿਆਂ ਨੂੰ ਸ਼ੇਅਰ, ਤਾਂ ਜੋ ਸਾਗ ਖਾਣ ਤੋਂ ਬਾਅਦ ਕਿਸੇ ਨੂੰ ਵੀ ਤੇਜ਼ਾਬ ਦੀ ਪ੍ਰੋਬਲਮ ਨਾ ਬਣੇ।